ਦੁਨੀਆਂ ਵਿੱਚ ਨਾਸਤਕ ਥੋੜ੍ਹੇ ਹਨ ਜੋ ਕਿ ਵਾਹਿਗੁਰੂ ਦੀ ਹਸਤੀ ਨੂੰ ਨਹੀਂ ਮੰਨਦੇ, ਪਰ ਬਹੁਤ ਸਾਰੇ ਆਸਤਕ ਹਨ ਜੋ ਵਾਹਿਗੁਰੂ ਦੀ ਹਸਤੀ ਮੰਨਦੇ ਹਨ। ਇਹ ਇਸ ਵਾਸਤੇ ਮੰਨਦੇ ਹਨ ਕਿ ਜਿਸ ਕੌਮ ਵਿੱਚ ਇਹ ਪੈਦਾ ਹੋਏ ਹਨ, ਉਸ ਕੌਮ ਦੇ ਧਾਰਮਿਕ ਆਗੂਆਂ ਨੇ ਵਾਹਿਗੁਰੂ ਦੀ ਹਸਤੀ ਮੰਨ ਕੇ ਕੌਮਾਂ ਵਿੱਚ ਪ੍ਰਚਾਰ ਕੀਤਾ। ਇਸ ਵਾਸਤੇ ਜਿਹੜੇ ਮਨੁੱਖ ਵਾਹਿਗੁਰੂ ਦੀ ਹਸਤੀ ਨੂੰ ਮੰਨਦੇ ਹਨ, ਉਹ ਧਾਰਮਿਕ ਨਿਸ਼ਚੇ ਮੁਤਾਬਕ ਮੰਨਦੇ ਹਨ। ਵਾਹਿਗੁਰੂ ਨੂੰ ਦਿਲੋਂ ਸਮਝ ਕੇ ਪਛਾਣਨ ਵਾਲੇ ਤੇ ਮੰਨਣ ਵਾਲੇ ਵਿਰਲੇ ਮਨੁੱਖ ਹਨ। ਨਤੀਜਾ ਇਹ ਹੈ ਕਿ ਵਾਹਿਗੁਰੂ ਮਨੁੱਖਾਂ ਨੂੰ ਇੱਕ ਦੂਰ ਦੀ ਖਿਆਲੀ ਹਸਤੀ ਭਾਸਣ ਲੱਗ ਗਈ ਹੈ ਤੇ ਮਨੁੱਖ ਹਰ ਗੱਲ ਤੇ ਚੀਜ਼ ਦਾ ਕਰਤਾ ਖੁਦ ਬਣ ਬੈਠਾ ਹੈ। ਭਾਵੇਂ ਠੋਕਰਾਂ ਖਾਂਦਾ ਹੈ ਤੇ ਬੜੀਆਂ-ਬੜੀਆਂ ਮੁਸੀਬਤਾਂ ਵਿੱਚ ਫਸਦਾ ਹੈ, ਪਰ ਵਾਹਿਗੁਰੂ ਵੱਲੋਂ ਅਗਿਆਨਤਾ ਹੋਣ ਕਰਕੇ ਹੋਰ ਸਾਰੇ ਦੁਨਿਆਵੀ ਵਸੀਲਿਆਂ ਦੇ ਰਾਹੀਂ ਕੋਸ਼ਿਸ਼ ਕਰਦਾ ਹੈ, ਪਰ ਵਾਹਿਗੁਰੂ ਦੀ ਸ਼ਰਨ ਆ ਕੇ ਮਦਦ ਹਾਸਲ ਨਹੀਂ ਕਰਦਾ। ਇਸ ਨੂੰ ਪਤਾ ਹੀ ਨਹੀਂ ਕਿ ਵਾਹਿਗੁਰੂ ਦੀ ਪਰਬਲ ਸ਼ਕਤੀ ਕੋਈ ਚੀਜ਼ ਵੀ ਹੈ ਕਿ ਨਹੀਂ ਤੇ ਇਹ ਸ਼ਕਤੀ ਕਿਸ ਤਰ੍ਹਾਂ ਕੰਮ ਕਰਦੀ ਹੈ। ਮਨੁੱਖ ਮਾਇਆ ਦੇ ਨਸ਼ੇ ਵਿੱਚ ਕਿੰਨਾ ਮਸਤ ਹੋਇਆ ਤੇ ਭੁੱਲਿਆ ਹੋਇਆ ਹੈ ਕਿ ਇਹ ਹਰ ਵਕਤ ਵਾਹਿਗੁਰੂ ਦੀ ਸ਼ਕਤੀ ਨੂੰ ਆਪਣੇ ਕੋਲ ਕੰਮ ਕਰਦਿਆਂ ਵੇਖ ਕੇ ਵੀ ਵਾਹਿਗੁਰੂ ਨੂੰ ਨਹੀਂ ਮੰਨਦਾ। ਬੱਚੇ ਦੀ ਪੈਦਾਇਸ਼ ਵੱਲ ਜ਼ਰਾ ਧਿਆਨ ਕਰੋ। ਗਰਭ ਵਿੱਚ ਕਿਸ ਤਰ੍ਹਾਂ ਪਾਣੀ ਦੀਆਂ ਬੂੰਦਾਂ ਬਦਲ ਕੇ ਮਾਸ ਬਣਦਾ ਹੈ। ਹੱਥ, ਪੈਰ, ਲੱਤਾਂ, ਬਾਹਾਂ, ਸਰੀਰ ਕੌਣ ਤੇ ਕਿਸ ਤਰ੍ਹਾਂ ਬਣਾ ਰਿਹਾ ਹੈ? ਉਸ ਦੇ ਅੰਦਰ ਹੱਡੀ ਜਿਹੀ ਸਖਤ ਚੀਜ਼ ਕਿਸ ਤਰ੍ਹਾਂ ਬਣਦੀ ਹੈ? ਅੱਖਾਂ ਦੇ ਚਮਕਦਾਰ ਸ਼ੀਸ਼ੇ ਕੌਣ ਬਣਾਉਂਦਾ ਹੈ? ਅਣਗਿਣਤ ਨਾੜਾਂ, ਦਿਲ, ਜਿਗਰ, ਫੇਫੜੇ ਕਿਸ ਦੇ ਹੱਥ ਦੀ ਕਾਰੀਗਰੀ ਹੈ? ਫਿਰ ਇਹਨਾਂ ਸਰੀਰ ਦੇ ਸਾਰੇ ਹਿੱਸਿਆਂ ਨੂੰ ਮਿਲਾ ਕੇ ਇੱਕ ਐਸੀ ਸ਼ਾਨਦਾਰ ਚੀਜ਼ ਮਨੁੱਖ ਬਣਾ ਦਿੰਦਾ ਹੈ ਕਿ ਅਕਲ ਹੈਰਾਨ ਰਹਿ ਜਾਂਦੀ ਹੈ। ਮਾਤਾ, ਪਿਤਾ, ਡਾਕਟਰ ਕਿਸੇ ਦਾ ਇਸ ਸਾਰੀ ਬਣਾਵਟ ਵਿੱਚ ਤੇ ਉਸਦੇ ਵਿੱਚ ਜਾਨ ਪਾ ਕੇ ਉਸ ਨੂੰ ਅਚਰਜ ਚੀਜ਼ ਬਣਾਉਣ ਵਿੱਚ ਕੋਈ ਹੱਥ ਨਹੀਂ। ਇਹ ਸਾਰੀ ਸ਼ਕਤੀ ਵਾਹਿਗੁਰੂ ਦੀ ਹੀ ਹੈ।
ਪੁੱਤਰ ਜੰਮਣ ਤੋਂ ਮਨੁੱਖ ਉਸ ਨੌਂ ਮਹੀਨੇ ਕੰਮ ਕਰਨ ਵਾਲੀ ਸ਼ਕਤੀ ਦਾ ਸ਼ੁਕਰੀਆ ਕਰਦਾ ਹੀ ਨਹੀਂ। ਧਾਰਮਿਕ ਖਿਆਲ ਪੂਰਾ ਕਰਨ ਮੁਤਾਬਕ ਅਖੰਡ ਪਾਠ ਰਖਾ ਕੇ, ਭੋਗ ਪਵਾ ਕੇ ਮੱਥਾ ਟੇਕਦਾ ਹੈ, ਪਰ ਸਾਰੀ ਬਣਤ ਬਣਾਉਣ ਵਾਲੇ ਦਾ ਸਾਥ-ਸਾਥ ਸ਼ੁਕਰੀਆ ਇੱਕ ਛਿਣ ਵੀ ਨਹੀਂ ਕਰਦਾ। ਮਨੁੱਖ ਆਪਣੇ ਆਪ ਨੂੰ ਬੱਚੇ ਦਾ ਕਰਤਾ ਸਮਝਦਾ ਹੈ ਤੇ ਹੁਣ ਉਸ ਦੇ ਪਾਲਣ ਦੀਆਂ ਤਜਵੀਜ਼ਾਂ ਸੋਚਦਾ ਹੈ। ਇਸ ਨੂੰ ਪਤਾ ਹੈ ਕਿ ਮਾਤਾ ਦੀ ਛਾਤੀ ਵਿੱਚ ਦੁੱਧ ਵਾਹਿਗੁਰੂ ਦੀ ਸ਼ਕਤੀ ਨਾਲ ਹੀ ਆਇਆ ਸੀ ਤੇ ਪਾਲਣਾ ਵੀ ਉਸੇ ਨੇ ਹੀ ਕਰਨੀ ਹੈ, ਪਰ ਸਭ ਕੁਝ ਭੁਲਾ ਕੇ ਆਪ ਹੀ ਕਰਤਾ ਬਣਦਾ ਹੈ। ਜਦ ਬੱਚੇ ਨੂੰ ਵਾਹਿਗੁਰੂ ਦੰਦ ਦਿੰਦਾ ਹੈ ਤੇ ਦੁੱਧ ਨਾਲੋਂ ਠੋਸ ਖੁਰਾਕ ਖਾਣ ਤੇ ਹਜ਼ਮ ਕਰਨ ਦੇ ਲਾਇਕ ਕਰਦਾ ਹੈ, ਤਦ ਵੀ ਮਾਤਾ-ਪਿਤਾ ਕਦੀ ਵੀ ਵਾਹਿਗੁਰੂ ਦੀ ਕੁਦਰਤ ਨੂੰ ਨਹੀਂ ਪਛਾਣਦੇ ਤੇ ਨਾ ਹੀ ਯਾਦ ਕਰਦੇ ਹਨ। ਬੱਚੇ ਦੀ ਖੁਰਾਕ ਦਾ ਪ੍ਰੋਗਰਾਮ ਬਣਾ ਕੇ ਉਸ ਨੂੰ ਤਾਕਤਵਰ ਚੀਜ਼ਾਂ ਨਾਲ ਪਾਲਣ ਦਾ ਪ੍ਰਬੰਧ ਕਰਦੇ ਹਨ। ਇਹ ਕਦੀ ਵੀ ਨਹੀਂ ਸੋਚਿਆ ਕਿ ਖੁਰਾਕ ਮੂੰਹ ਵਿੱਚ ਪਾਉਣ ਤੋਂ ਮਗਰੋਂ ਕੀ ਹੁੰਦਾ ਹੈ, ਕਿਸ ਤਰ੍ਹਾਂ ਖੁਰਾਕ ਮਿਹਦੇ ਵਿੱਚ ਜਾਂਦੀ ਹੈ, ਉੱਥੇ ਰਿੱਝਦੀ ਹੈ, ਸੂਖਸ਼ਮ ਹਿੱਸਾ ਜਿਗਰ ਵਿੱਚ ਚਲਾ ਜਾਂਦਾ ਹੈ ਤੇ ਫਜ਼ੂਲ ਹਿੱਸਾ ਮਲ ਰਸਤੇ ਬਾਹਰ ਨਿਕਲ ਜਾਂਦਾ ਹੈ। ਜਿਗਰ ਵਿੱਚ ਛਾਣ ਕੇ ਚੰਗਾ ਹਿੱਸਾ ਸਰੀਰ ਦੀ ਪਾਲਣਾ ਵਾਸਤੇ ਖੂਨ ਆਦਿ ਬਣ ਕੇ ਕੁੱਲ ਸਰੀਰ ਵਿੱਚ ਫਿਰਦਾ ਹੈ ਤੇ ਫਾਲਤੂ ਪਿਸ਼ਾਬ ਦੇ ਰਸਤੇ ਬਾਹਰ ਨਿਕਲ ਜਾਂਦਾ ਹੈ। ਇਸ ਸਾਰੇ ਇੰਤਜ਼ਾਮ ਵਿੱਚ ਮਾਤਾ ਜਾਂ ਪਿਤਾ ਦਾ ਕੋਈ ਦਖਲ ਨਹੀਂ। ਇਹ ਜਾਣਦੇ ਹੋਏ ਵੀ ਕਦੀ ਅਸਲ ਕੰਮ ਕਰਨ ਵਾਲੀ ਸ਼ਕਤੀ ਵੱਲ ਧਿਆਨ ਹੀ ਨਹੀਂ ਜਾਂਦਾ। ਆਪਣੇ ਖੁਰਾਕ ਦੇ ਪ੍ਰੋਗਰਾਮ ਤੇ ਇੰਤਜ਼ਾਮ ਨੂੰ ਸ਼ਾਬਾਸ਼ ਦੇ ਰਹੇ ਹਾਂ। ਜੇ ਬੱਚਾ ਬਿਮਾਰ ਹੋ ਜਾਵੇ ਤਦ ਵੀ ਉਸ ਨੂੰ ਪਾਲਣ ਵਾਲੀ ਸ਼ਕਤੀ ਵੱਲ ਬਿਲਕੁਲ ਧਿਆਨ ਨਹੀਂ ਕਰਦੇ। ਡਾਕਟਰਾਂ ਵੱਲ ਦੌੜਨਾ ਤੇ ਦਵਾਈਆਂ ਦਾ ਸਹਾਰਾ ਲੈਣਾ ਹੀ ਬਿਮਾਰੀ ਨੂੰ ਦੂਰ ਕਰਨ ਦਾ ਇੱਕੋ ਰਸਤਾ ਸਮਝਿਆ ਗਿਆ ਹੈ। ਮਨੁੱਖ ਦਾ ਇਹੀ ਆਮ ਖਿਆਲ ਹੈ ਕਿ ਭਾਵੇਂ ਸਰੀਰ ਦਾ ਅੰਦਰਲਾ ਇੰਤਜ਼ਾਮ ਵਾਹਿਗੁਰੂ ਹੀ ਕਰੇ, ਪਰ ਜੇ ਉਹਦੇ ਵਿੱਚ ਵਿਘਨ ਪਏ ਤਾਂ ਵਾਹਿਗੁਰੂ ਦੇ ਕੋਲ ਰਾਜ਼ੀ ਕਰਨ ਦੀ ਕੋਈ ਅਕਲ ਜਾਂ ਸ਼ਕਤੀ ਨਹੀਂ। ਇਹ ਭੁੱਲ ਮਨੁੱਖ ਦੇ ਸਰੀਰ ਤੇ ਸਿਹਤ ਤੱਕ ਹੀ ਖਤਮ ਨਹੀਂ ਹੁੰਦੀ, ਬਲਕਿ ਸਾਰੇ ਕੰਮਾਂ-ਕਾਜਾਂ ਵਿੱਚ ਚੱਲ ਰਹੀ ਹੈ।
ਇੱਕ ਕਿਸਾਨ ਆਪਣੀ ਫਸਲ ਦੀ ਤਰੱਕੀ ਇਸ ਗੱਲ ਵਿੱਚ ਵੇਖ ਰਿਹਾ ਹੈ ਕਿ ਜ਼ਮੀਨ ਵਿੱਚ ਹਲ ਚੰਗੀ ਤਰ੍ਹਾਂ ਚਲਾਵੇ, ਬੀਜ ਪਾ ਕੇ ਪਾਣੀ ਦੇਵੇ। ਉਸ ਦਾ ਸਾਰਾ ਧਿਆਨ ਇਸੇ ਵਿੱਚ ਹੀ ਰਹਿੰਦਾ ਹੈ। ਜਿਹੜੀ ਅਸਲ ਚੀਜ਼ ਹੈ, ਉਹਦੇ ਵੱਲ ਉਹਦਾ ਧਿਆਨ ਹੀ ਨਹੀਂ। ਉਹ ਕਦੀ ਵੀ ਵਾਹਿਗੁਰੂ ਦੀ ਅਰਾਧਨਾ ਨਹੀਂ ਕਰਦਾ, ਜੋ ਕਿ ਬੀਜ ਤੋਂ ਬੂਟੇ ਪੈਦਾ ਕਰਦਾ ਹੈ, ਵਧਾਉਂਦਾ ਹੈ, ਫੁੱਲ ਪੈਦਾ ਕਰਦਾ ਹੈ ਤੇ ਅਖੀਰ ਵਿੱਚ ਫਲ ਲਿਆਉਂਦਾ ਹੈ। ਇਸੇ ਤਰ੍ਹਾਂ ਵਾਹਿਗੁਰੂ ਦੀ ਸ਼ਕਤੀ ਹਰ ਕੰਮ ਨੂੰ ਚਲਾ ਰਹੀ ਹੈ। ਜ਼ਮੀਨ ਦਾ ਸੂਰਜ ਦੇ ਗਿਰਦ ਭੌਣਾ, ਦਿਨ ਰਾਤ ਦਾ ਪੈਦਾ ਹੋਣਾ, ਸਰਦੀ, ਗਰਮੀ, ਬਰਸਾਤ, ਮੌਸਮਾਂ ਦੀ ਅਦਲਾ-ਬਦਲੀ, ਅਨਾਜ ਤੇ ਫਲਾਂ ਦੀ ਪੈਦਾਇਸ਼ ਆਦਿ ਸਾਰੇ ਕੰਮ ਵਾਹਿਗੁਰੂ ਦੀ ਸ਼ਕਤੀ ਦਾ ਪ੍ਰਕਾਸ਼ ਹਨ। ਇਨਸਾਨ ਕਦੀ ਵੀ ਨਹੀਂ ਕਹਿ ਸਕਦਾ ਕਿ ਵਾਹਿਗੁਰੂ ਨਹੀਂ ਹੈ ਜਾਂ ਉਹ ਇੱਕ ਪ੍ਰਬਲ ਸ਼ਕਤੀ ਨਹੀਂ ਜਾਂ ਦੁਨੀਆਂ ਦੇ ਕਿਸੇ ਕੰਮ ਵਿੱਚ ਉਸ ਦਾ ਪੂਰਾ ਹੱਥ ਤੇ ਹਕੂਮਤ ਨਹੀਂ ਹੈ। ਅੱਛਾ, ਇਹ ਗੱਲ ਤਾਂ ਹੁਣ ਮੰਨਣ ਵਿੱਚ ਆ ਗਈ ਹੈ ਕਿ ਵਾਹਿਗੁਰੂ ਦੀ ਹਸਤੀ ਹੈ ਤੇ ਉਸ ਦੀ ਪ੍ਰਬਲ ਸ਼ਕਤੀ ਕੁੱਲ ਕੰਮਾਂ ਨੂੰ ਇੱਕ ਪੂਰਨ ਇੰਤਜ਼ਾਮ ਵਿੱਚ ਚਲਾ ਰਹੀ ਹੈ। ਸੋਚ ਇਹ ਪੈਦਾ ਹੁੰਦੀ ਹੈ ਕਿ ਜਦ ਵਾਹਿਗੁਰੂ ਦੀ ਸ਼ਕਤੀ ਇੱਕ ਪੂਰੇ ਨਾ ਬਦਲਣ ਵਾਲੇ ਇੰਤਜ਼ਾਮ ਵਿੱਚ ਕੰਮ ਕਰ ਰਹੀ ਹੈ ਤੇ ਮਨੁੱਖ ਉਹਦੇ ਵਿੱਚ ਦਖਲ ਨਹੀਂ ਦੇ ਸਕਦਾ, ਫਿਰ ਸਿਵਾਏ ਚੁੱਪ ਹੋ ਕੇ ਦੇਖਣ ਦੇ ਹੋਰ ਕੀ ਕਰੀਏ? ਸਾਇੰਸ ਦੀ ਖੋਜ ਇਹ ਦੱਸਦੀ ਹੈ ਕਿ ਭਾਵੇਂ ਵਾਹਿਗੁਰੂ ਦੇ ਕਾਨੂੰਨ ਪੱਕੇ ਤੇ ਕਦੀ ਨਾ ਬਦਲਣ ਵਾਲੇ ਹਨ, ਭਾਵੇਂ ਅਸੀਂ ਉਹਨਾਂ ਵਿੱਚ ਦਖਲ ਨਹੀਂ ਦੇ ਸਕਦੇ, ਪਰ ਇੱਕ ਰਸਤਾ ਸਾਡੇ ਲਈ ਖੁੱਲ੍ਹਾ ਹੈ, ਜਿੱਥੇ ਬੈਠ ਕੇ ਅਸੀਂ ਵਾਹਿਗੁਰੂ ਦੇ ਕਾਨੂੰਨਾਂ ਤੋਂ ਫਾਇਦਾ ਉਠਾ ਸਕਦੇ ਹਾਂ। ਉਹ ਰਸਤਾ ਇਹ ਹੈ ਕਿ ਅਸੀਂ ਵਾਹਿਗੁਰੂ ਦੇ ਕਾਨੂੰਨਾਂ ਨੂੰ ਸਮਝੀਏ, ਉਹਨਾਂ ਦੀ ਪੂਰੀ ਤਾਬੇਦਾਰੀ ਕਰੀਏ ਤੇ ਉਹਨਾਂ ਕਾਨੂੰਨਾਂ ਦੇ ਵਿੱਚ ਬੈਠ ਕੇ ਉਹਨਾਂ ਦੀ ਸ਼ਕਤੀ ਤੇ ਕੰਮ ਤੋਂ ਫਾਇਦਾ ਉਠਾਈਏ। ਜਿਸ ਤਰ੍ਹਾਂ ਬਿਜਲੀ, ਰੇਡੀਓ ਤੇ ਭਾਫ਼ ਆਦਿ ਦੇ ਕਾਨੂੰਨਾਂ ਨੂੰ ਸਮਝ ਕੇ ਉਹਨਾਂ ਕੁਦਰਤ ਦੀਆਂ ਸ਼ਕਤੀਆਂ ਦਾ ਫਾਇਦਾ ਹਾਸਲ ਕਰ ਰਹੇ ਹਾਂ, ਇਸ ਤਰ੍ਹਾਂ ਅਸੀਂ ਆਪਣੇ ਬਦਨ ਦੀਆਂ ਬਿਮਾਰੀਆਂ, ਮੌਤ, ਥੁੜ, ਬੇਚੈਨੀ, ਵੈਰ, ਗੁੱਸਾ, ਡਰ, ਖੁਦਗਰਜ਼ੀ, ਪਾਪ ਵਰਗੇ ਵਿਘਨਾਂ ਨੂੰ ਦੂਰ ਕਰਨ ਵਾਸਤੇ ਵਾਹਿਗੁਰੂ ਦੇ ਕਾਨੂੰਨ ਸਮਝੀਏ ਤੇ ਉਹਨਾਂ ਦੀ ਤਾਬੇਦਾਰੀ ਕਰਕੇ ਵਰਤੋਂ ਵਿੱਚ ਲਿਆਈਏ, ਤਾਂ ਕਿ ਸਾਡੀਆਂ ਜ਼ਿੰਦਗੀਆਂ ਪੂਰੇ ਸੁੱਖਾਂ ਵਿੱਚ ਹੋ ਜਾਣ।
ਇਸ ਪਾਸੇ ਦੀ ਖੋਜ ਸਿਰਫ਼ ਸੰਤਾਂ ਨੇ ਹੀ ਕੀਤੀ ਹੈ। ਉਹਨਾਂ ਦੇ ਤਜਰਬਿਆਂ ਦੇ ਨਤੀਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਹੁਤ ਜ਼ਿਆਦਾ ਦਰਜ ਹਨ। ਸਾਡੇ ਸਿਰਫ਼ ਧਿਆਨ ਦੀ ਲੋੜ ਹੈ। ਰੇਡੀਓ ਤੇ ਬਿਜਲੀ ਦੇ ਸਾਇੰਸਦਾਨਾਂ ਅਤੇ ਸੰਤਾਂ ਦੀ ਖੋਜ ਵਿੱਚ ਇੱਕ ਬੜਾ ਭਾਰਾ ਫ਼ਰਕ ਹੈ। ਸਾਇੰਸਦਾਨਾਂ ਨੇ ਵਾਹਿਗੁਰੂ ਦੇ ਕਾਨੂੰਨ ਦੀ ਪੂਰੀ ਤਾਬੇਦਾਰੀ ਕਰਕੇ ਨਤੀਜੇ ਤਾਂ ਪੂਰੇ ਹਾਸਲ ਕਰ ਲਏ, ਪਰ ਉਹਨਾਂ ਦੇ ਕੰਮਾਂ ਵਿੱਚ ਪੂਰਨਤਾ ਅਜੇ ਤੱਕ ਨਹੀਂ ਆਈ। ਗ਼ਲਤੀਆਂ ਤੇ ਹਾਦਸੇ ਹਰ ਰੋਜ਼ ਦੇਖਣ ਵਿੱਚ ਆਉਂਦੇ ਹਨ। ਇਸ ਦੀ ਵਜ੍ਹਾ ਇਹ ਹੈ ਕਿ ਸਾਇੰਸਦਾਨਾਂ ਨੇ ਵਾਹਿਗੁਰੂ ਨੂੰ ਬਿਲਕੁਲ ਭੁਲਾ ਦਿੱਤਾ ਹੈ ਤੇ ਵਾਹਿਗੁਰੂ ਦੇ ਕਾਨੂੰਨ ਨੂੰ ਹੀ ਸਭ ਕੁਝ ਸਮਝਿਆ ਹੈ। ਉਹਨਾਂ ਕੋਲ ਕਾਨੂੰਨ ਤੋਂ ਉੱਤੇ ਕੋਈ ਵਾਹਿਗੁਰੂ ਨਹੀਂ। ਇਸ ਦਾ ਨਤੀਜਾ ਇਹ ਹੈ ਕਿ ਉਹਨਾਂ ਦਾ ਵਾਹਿਗੁਰੂ ਨਾਲ ਮਾਲਕ ਤੇ ਨੌਕਰ ਵਾਲਾ ਸੰਬੰਧ ਹੈ। ਜਿਤਨਾ ਕੰਮ ਕੀਤਾ ਉਤਨੀ ਉਸ ਦੀ ਮਜ਼ਦੂਰੀ ਲੈ ਲਈ, ਗ਼ਲਤੀ ਕੀਤੀ ਤਾਂ ਸਜ਼ਾ ਭੁਗਤ ਲਈ। ਸੰਤਾਂ ਦੀ ਖੋਜ ਇਸ ਤੋਂ ਨਿਰਾਲੀ ਹੈ। ਉਹਨਾਂ ਨੇ ਵਾਹਿਗੁਰੂ ਦਾ ਪ੍ਰੇਮ ਦੋ ਰਸਤਿਆਂ ਵਿੱਚੋਂ ਪਾਇਆ ਹੈ। ਉਹਨਾਂ ਦੀ ਖੋਜ ਇਹ ਹੈ ਕਿ ਵਾਹਿਗੁਰੂ ਨਿਰਾ ਕਾਨੂੰਨ ਤੇ ਇੰਤਜ਼ਾਮ ਹੀ ਨਹੀਂ, ਬਲਕਿ ਪ੍ਰੇਮ ਉਸ ਦਾ ਇੱਕ ਭਾਰਾ ਗੁਣ ਹੈ। ਇਸ ਵਾਸਤੇ ਸੰਤਾਂ ਦਾ ਸੰਬੰਧ ਵਾਹਿਗੁਰੂ ਨਾਲ ਪੁੱਤਰ ਤੇ ਪਿਤਾ ਮਾਤਾ ਵਾਲਾ ਹੈ। ਪੁੱਤਰ ਵੀ ਕਾਨੂੰਨ ਤੇ ਇੰਤਜ਼ਾਮ ਤੋਂ ਬਾਹਰ ਨਹੀਂ ਜਾ ਸਕਦਾ, ਪਰ ਪੁੱਤਰ ਹੋਣ ਕਰਕੇ ਵਾਹਿਗੁਰੂ ਦੇ ਕੁੱਲ ਗੁਣ ਤੇ ਸਹੂਲਤਾਂ ਵਿਰਸੇ ਵਿੱਚ ਲੈਂਦਾ ਹੈ ਤੇ ਪ੍ਰੇਮ ਵਿੱਚ ਗ਼ਲਤੀਆਂ ਦੀ ਮੁਆਫ਼ੀ ਹੁੰਦੀ ਹੈ। ਵਾਹਿਗੁਰੂ ਆਪ ਰਸਤੇ ਤੇ ਪਾ ਕੇ ਗ਼ਲਤੀ ਤੋਂ ਬਚਾ ਲੈਂਦਾ ਹੈ। ਕੰਮ ਕਾਜ ਵਿੱਚ ਕੋਈ ਵਿਘਨ ਨਹੀਂ ਪੈਂਦਾ। ਪਿਤਾ ਦੇ ਪਿਆਰ ਦੀਆਂ ਕੁੱਲ ਬਖ਼ਸ਼ਿਸ਼ਾਂ ਸੰਤਾਂ ਨੂੰ ਹੁੰਦੀਆਂ ਹਨ ਤੇ ਸਾਇੰਸਦਾਨ ਇਸ ਤੋਂ ਵਾਂਝੇ ਰਹਿੰਦੇ ਹਨ। ਸੰਤਾਂ ਨੂੰ ਸਭ ਤੋਂ ਵੱਡੀ ਬਖ਼ਸ਼ਿਸ਼ ਫਿਰ ਵਾਹਿਗੁਰੂ ਨਾਲ ਏਕਤਾ ਦੀ ਹੁੰਦੀ ਹੈ। ਪਿਆਰੇ ਪਾਠਕੋ, ਤੁਸੀਂ ਹੁਣ ਕਿਹੜਾ ਰਸਤਾ ਮੱਲਣਾ ਹੈ? ਕੀ ਤੁਸੀਂ ਪਸੰਦ ਕਰਦੇ ਹੋ ਕਿ ਵਾਹਿਗੁਰੂ ਨੂੰ ਭੁਲਾ ਕੇ ਦੁਨੀਆਂ ਦੀਆਂ ਲਹਿਰਾਂ ਦੇ ਥਪੇੜੇ ਖਾਂਦੇ ਹੋਏ ਇੱਕ ਬੇਚੈਨੀ ਦੀ ਜ਼ਿੰਦਗੀ ਗੁਜ਼ਾਰੋ? ਬਿਮਾਰੀ, ਘਾਟੇ, ਥੁੜਾਂ, ਫਿਕਰ ਤੇ ਤਕਲੀਫ਼ਾਂ ਪਿੱਛਾ ਹੀ ਨਾ ਛੱਡਣ? ਜਾਂ ਤੁਸੀਂ ਵਾਹਿਗੁਰੂ ਦੀ ਸ਼ਰਨ ਆ ਕੇ ਗੁਰੂ ਗ੍ਰੰਥ ਸਾਹਿਬ ਦੇ ਹੁਕਮਾਂ ਅਨੁਸਾਰ ਆਪਣਾ ਜੀਵਨ ਬਣਾਓ, ਜਿੱਥੇ ਪੱਕੇ ਯਕੀਨੀ ਤੌਰ ਤੇ ਪਾਪ, ਬਿਮਾਰੀ, ਮੌਤ, ਥੁੜ, ਬੇਚੈਨੀ ਇਹੋ ਜਿਹੇ ਵਿਘਨ ਕਦੀ ਸ਼ਕਲ ਹੀ ਨਾ ਦਿਖਾਣ।
ਵਾਹਿਗੁਰੂ ਦੀ ਸ਼ਰਨ ਵਿੱਚ ਹਮੇਸ਼ਾ ਦੀ ਖੁਸ਼ੀ, ਚੈਨ, ਸਾਰੇ ਕੰਮ ਰਾਸ, ਸਦਾ ਦੀ ਸਿਹਤ, ਅਮਿੱਤਾ ਰਿਜ਼ਕ ਆਦਿ ਬਿਨਾਂ ਮੰਗਿਆਂ ਦੇ ਮਿਲਦੇ ਹਨ। ਤੁਸੀਂ ਆਪਣੀ ਪਸੰਦ ਕਰਕੇ ਚੁਣੋ ਕਿਹੜਾ ਰਸਤਾ ਅਖਤਿਆਰ ਕਰਨਾ ਹੈ।